ਅਸੀਂ ਚੱਲੇ ਬਾਜ਼ਾਰ, ਨਨਕਾਣਾ ਸਾਹਿਬ ਬਾਜ਼ਾਰ ਦੇ ਵਿੱਚੋਂ ਚੱਲੇ।
ਨਹੀਂ, ਨਹੀਂ, ਕੋਈ ਗੱਲ ਨਹੀਂ, ਵਾਪਸੀ ਤੇ ਆ ਜਾਣਾ।
ਬਹੁਤ ਸੋਹਣੇ।
ਕੀ ਲਾਂਦੇ ਪਏ? ਹਾਂਜੀ, ਤੁਹਾਡਾ 500 ਵੀਰ ਜੀ। ਹਾਂਜੀ, ਪਾਕਿਸਤਾਨੀ ਇਹ 1000 ਰੁਪਏ ਦਾ ਇੰਡੀਅਨ।
ਹਾਂ ਜੀ, ਨੇਕ ਅਮਲ ਕਰਕੇ ਆਓ, ਦਿਲ ਦੀਆਂ ਮੁਰਾਦਾਂ ਪਾਓ।
ਚੁੰਨੀਆਂ ਦੇਖੋ।
ਦਿਲ ਦੀਆਂ ਮੁਰਾਦਾਂ ਪਾ ਕੇ ਜਾਓ।
ਇਹ ਕਿੰਨੇ ਕਿੰਨੇ ਦੀ ਚੁੰਨੀ ਆ?
ਇੰਡੀਅਨ 500 ਦੀ ਭੈਣ।
ਇੰਡੀਅਨ 500 ਦੀ। ਤੁਸੀਂ?
ਸਾਡਾ 1500।
ਅੱਛਾ, ਤੁਹਾਡਾ 1500। ਇਹ ਆ ਗਈ ਜੀ ਜੁੱਤੀਆਂ ਦੀ ਦੁਕਾਨ ਤੇ ਜੁੱਤੀਆਂ ਲੱਗੀਆਂ ਹੋਈਆਂ ਨੇ ਬਹੁਤ ਸੋਹਣੀਆਂ। ਕੇਲੇ।
ਜੱਟ ਵੀਰ ਪੰਜਾਬ ਦਾ ਸਰਦਾਰਾਂ ਨੂੰ ਵਾਜਾਂ ਮਾਰਦਾ, ਜੱਟ ਵੀਰ ਉਧਾਰ ਵੀ ਕਰ ਲੇਗਾ, ਕਿਸੇ ਨੂੰ ਦੱਸਿਓ ਨਾ। ਸਕਿਆਂ ਭੈਣਾਂ ਈ ਆ, ਜੱਟ ਵੀਰ ਨੂੰ ਪੈਸੇ ਵਟਾਣ, ਇਹਨਾਂ ਦਾ ਧੰਨਵਾਦ ਹੋਵੇ।
ਪੰਜਾਬ ਵਿੱਚ ਜਾ ਕੇ ਦੱਸੀਏ ਨਾ।
ਇੱਧਰ ਆਓ ਭੈਣ, ਲੈ ਜਾਓ, ਪੱਖੀਆਂ ਹੀ ਆ ਗਈਆਂ।
ਇੱਥੇ ਤਾਂ ਜਾਣਾ ਤੰਬੂ ਸਾਹਿਬ ਦਾ, ਉਹ ਤੰਬੂ ਸਾਹਿਬ ਗੁਰਦੁਆਰਾ ਸਾਹਿਬ, ਇੱਥੋਂ ਆਟੋ ਲਊ ਤੇ ਪਤਾ ਨਹੀਂ ਇੱਥੋਂ ਬਾਹਰੋਂ ਮਿਲਦੇ ਆ ਆਟੋ ਤਾਂ, ਇੱਥੋਂ ਹੀ ਮਿਲਦੇ ਆ।
ਪਾਕਿਸਤਾਨ ਦੀ ਗੱਡੀ ਸ਼ਿੰਗਾਰੀ ਹੋਈ ਕਿ ਆਪਣੇ ਪੰਜਾਬ ਤਰ੍ਹਾਂ ਫੁੱਲਾਂ ਵਾਲੀ।
ਮੁਬਾਰਕਾਂ ਜੀ, ਬਹੁਤ ਬਹੁਤ, ਬਹੁਤ ਬਹੁਤ ਮੁਬਾਰਕਾਂ।
ਸਾਨੂੰ ਤੁਸੀਂ ਆਵਦਾ ਵਿਆਹ ਨਹੀਂ ਵਿਖਾਇਆ।
ਹਾਂਜੀ, ਠੀਕ, ਲਓ ਜੀ, ਲਓ ਮਹਾਰਾਜ, ਤੁਸੀਂ ਆਓ ਜੀ। ਮਿਹਰਬਾਨੀ ਜੀ, ਬਹੁਤ ਬਹੁਤ ਜੀ।
ਹੋਰ ਸਭ ਠੀਕ ਠਾਕ?
ਬਹੁਤ ਵਧੀਆ ਜੀ, ਬਹੁਤ ਵਧੀਆ।
ਬਹੁਤ ਸੋਹਣੀ।
ਐ خوش ਹੁੰਦੇ ਸਾਰੇ।
ਹਾਂਜੀ, ਹਾਂਜੀ। 400 ਰੁਪਏ ਲਸਣ।
ਨਹੀਂ, ਇੰਡੀਆ ਵਾਲੇ ਦਾ।
ਜਲੇਬੀ ਆ ਗਈ।
ਜਲੇਬੀਆਂ ਦਾ? ਹਾਂਜੀ, 400 ਰੁਪਏ। 400 ਰੁਪਏ ਦੇ 500 ਰੁਪਏ।
ਤੁਹਾਡਾ ਕਿਹੜਾ ਚੈਨਲ ਹੈ?
dera veer karudia.
ਕਿਹੜਾ?
ਤੂੰ ਸਾਡੀ ਆਦੀ ਸਵਾਰੀ ਤੈਨੂੰ ਬਾਹਰ
ਆਟੋ ਤੇ ਚੜ੍ਹ ਕੇ ਚੱਲੇ ਗੁਰਦੁਆਰਾ, ਤੰਬੂ ਸਾਹਿਬ ਗੁਰਦੁਆਰਾ ਚੱਲੇ ਆ।
ਤੇ ਨਾਲ ਜਿਹੜਾ ਚੱਲੇ ਕਿਹੜਾ ਬਾਬਾ ਗੋਪਾਲ ਹੈ।
ਬਾਬਾ ਗੋਪਾਲ।
ਹਾਂਜੀ, ਹਾਂਜੀ।
ਅੱਛਾ, ਬਾਬਾ ਗੋਪਾਲ।
ਗੋਪਾਲ ਸਿੰਘ ਮਿਸਤਰੀ, ਪਿੰਡ ਨੱਥੂ ਦੁੱਲੇ ਕਿਆਂ।
ਠੀਕ ਹੈ। ਚਲ ਹੁਣ ਬੋਲੋ।
ਹੈਂ?
ਹੁਣ ਬੋਲੋ ਸਾਰਾ।
ਗੋਪਾਲ ਸਿੰਘ।
ਉਧਰੋਂ ਮੂੰਹ ਕਰਕੇ ਬੋਲੋ ਨਾ, ਕੈਮਰੇ ਵੱਲ।
ਹਾਂਜੀ, ਗੋਪਾਲ ਸਿੰਘ ਮਿਸਤਰੀ, ਪਿੰਡ ਨੱਥੂ ਦੁੱਲੇ ਕਿਆਂ, ਜ਼ਿਲ੍ਹਾ ਫਿਰੋਜ਼ਪੁਰ।
ਤਹਿਸੀਲ ਗੁਰੂ ਹਰਸਹਾਏ, ਸ਼ਹਿਰ ਜਲਾਲਾਬਾਦ, ਪਿੰਡ ਦੁੱਲੇ ਕੇ ਨੱਥੂ ਵਾਲਾ, ਗੋਪਾਲ ਸਿੰਘ ਕਚੂਰਾ, ਗੋਪਾਲ ਸਿੰਘ ਕਚੂਰਾ। ਇਹਦੇ ਨਾਲ ਤਾਂ ਅੰਗੂਰ ਸਾਡਾ ਚੰਗਾ ਹੈਗਾ ਏ। ਆਪਣਾ ਬੜਾ ਅੰਗੂਰ ਮੈਡਮ ਖੜਾ ਏ।
ਸੱਚੇ ਸੌਦੇ ਹੋ ਆਏ ਸੁਬਹ ਫਿਰ?
ਹੈਂ?
ਸੁਬਹ ਸੱਚੇ ਸੌਦੇ ਗਏ?
ਸੱਚੇ ਸੌਦੇ ਹੋ ਆਏ ਨੇ। ਪਰਵਾਹ ਨਾ ਕਰ ਤੂੰ। ਬੱਲੇ ਬੱਲੇ ਕਰਾ। ਹਾਂ।
ਅਸੀਂ ਪਹਿਲੇ ਰਕਸ਼ੇ ਜਾਂਦੇ ਹੁੰਦੇ ਸੀ, ਰਕਸ਼ੇ ਵਿੱਚ।
ਯਾਰ।
ਗੁਰਦੁਆਰਾ ਸਾਹਿਬ। ਇਹ ਤੰਬੂ ਸਾਹਿਬ ਗੁਰਦੁਆਰਾ ਹੈ? ਅੱਛਾ, ਇਹ ਤੰਬੂ ਸਾਹਿਬ ਗੁਰਦੁਆਰਾ। ਸੰਗਤੋ, ਕਰੋ ਦਰਸ਼ਨ ਕਿ ਜਿੱਥੇ ਭੁੱਖੇ ਸਾਧੂਆਂ ਨੂੰ ਲੰਗਰ ਖਵਾ ਕੇ ਤੇ ਗੁਰੂ ਨਾਨਕ ਦੇਵ ਜੀ ਇੱਥੇ ਆਣ ਕੇ, ਇੱਥੇ ਵਣ ਸੀ, ਉਹ ਤੰਬੂ ਤਰ੍ਹਾਂ ਬਣਿਆ ਹੋਇਆ ਸੀ ਤੇ ਉਹਦੇ ਵਣ ਦੇ ਥੱਲੇ ਆ ਕੇ ਲੁਕ ਗਏ ਸੀ ਗੁਰੂ ਨਾਨਕ ਦੇਵ ਜੀ।
ਮੈਡਮ, ਇਹ ਕਿਹੜੇ ਚੈਨਲ ਤੇ ਚੱਲੇ ਦਾ?
dera veer karudia।
ਉਹ ਕਿੱਥੇ ਕਰਦੇ ਗਏ?
ਬੰਗਾਲ ਚ।
ਬੰਗਾਲ ਜਾਬੇ ਨਹੀਂ ਅਸੀਂ ਚੱਲਣਾ।
ਚੱਲੇਗਾ। ਤੰਬੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ। ਹਾਂਜੀ।
ਬੈਠੇ ਤੇ ਬਾਬਾ ਜੀ ਗੁਰੂ ਨਾਨਕ ਜੀ।
ਉੱਥੇ?
ਉੱਥੇ ਤਾਂ ਦੁਨੀਆ ਤਾਰਦੀ ਹੈ। ਕਿਆ ਜੀ? ਉਹ ਦਰਖਤ
ਉਹ ਐਵੇਂ ਸਿੱਧੇ ਹੀ ਭੱਜੇ ਜਾ। ਇੱਥੇ ਬਾਬਾ ਗੁਰੂ ਨਾਨਕ ਦੇਵ ਜੀ ਰੁਕੇ ਸੀ। ਹਾਂਜੀ, ਹਾਂਜੀ, ਤੁਹਾਡੇ ਫੇਰ।